ਇੱਕ ਸਾਧ ਕੁਰਸੀ ਤੇ ਬਹਿ ਕੇ ਗੁਰੂ ਸਾਹਿਬ ਦੇ ਬਰਾਬਰ ਬਹਿ ਗਿਆ, ਉਹਨੂੰ ਕਹਿਣ ਵਾਲਾ ਕੋਈ ਜੰਮਿਆ ਹੀ ਕੋਈ ਨਹੀਂ।
ਹੂੰ ਹੂੰ
ਕੀਰਤਨ ਕਰਨ ਵਾਲੇ ਦੂਜੀ ਸਾਈਡ ਤੇ ਬੈਠੇ ਨੇ, ਰਾਗੀ ਸਿੰਘ ਦੂਜੀ ਸਾਹਮਣੇ ਬੈਠੇ ਨੇ, ਉਹ ਫੋਟੋ ਦੇ ਵਿੱਚ ਦਿਖਾਈ ਦੇ ਰਹੇ ਨੇ, ਤੇ ਇਹ ਬਾਬਾ ਆਪ ਕੁਰਸੀ ਦੇ ਉੱਤੇ ਸਪੈਸ਼ਲ ਤੌਰ ਤੇ ਕੇਲੇ ਵੰਡ ਰਿਹਾ।
ਹੂੰ ਹੂੰ
ਅਕਾਲ ਤਖਤ ਸਾਹਿਬ ਦਾ ਵੀ ਹੁਕਮ ਆ ਵੀ ਦਰਬਾਰ ਦੇ ਵਿੱਚ ਕੁਰਸੀਆਂ ਨਹੀਂ ਲੱਗਣੀਆਂ ਚਾਹੀਦੀਆਂ।
ਹੂੰ
ਤੁਸੀਂ ਇਹ ਹੁਕਮਨਾਮੇ ਨੂੰ ਮੰਨਦੇ ਹੋ ਜਾਂ ਨਹੀਂ ਮੰਨਦੇ?
ਹੂੰ
ਤਖਤ ਦਾ ਹੁਕਮਨਾਮਾ ਜਾਰੀ ਹੋਇਆ ਜਾਂ ਨਹੀਂ ਹੋਇਆ? ਸਭ ਤੋਂ ਵੱਡੇ ਸਵਾਲ ਤਾਂ ਇਹ ਨੇ ਵੀ ਅਕਾਲ ਤਖਤ ਸਾਹਿਬ ਜਥੇਦਾਰ ਹਜੇ ਤੱਕ ਨਹੀਂ ਬੋਲਿਆ।
ਹੂੰ
ਆਹ ਦਲਜੀਤ ਦੋਸਾਂਝ ਦਾ ਮਾਮਲਾ ਦੋ ਤਿੰਨ ਦਿਨਾਂ ਤੋਂ ਆਇਆ, ਉਹਦੇ ਉੱਤੇ ਬਿਆਨ ਲੱਗ ਗਏ।
ਹੂੰ ਹੂੰ
ਇਹ ਐਡਾ ਵੱਡਾ ਵਿਵਾਦ ਬਣ ਰਿਹਾ ਕੁਰਸੀ ਦਾ ਮਾਮਲਾ, ਤੇ ਉਹਦੇ ਉੱਤੇ ਕੋਈ ਨਹੀਂ ਬੋਲ ਰਿਹਾ, ਉਹਦੇ ਉੱਤੇ ਇੱਕ ਵੀ ਬਿਆਨ ਨਹੀਂ ਆਇਆ।
ਹੂੰ ਹੂੰ ਹੂੰ
ਇਹਦਾ ਮਤਲਬ ਕੀ ਸਮਝਦੇ ਹੋ ਤੁਸੀਂ?
ਬਵੰਜਾ ਦੇ ਕਰੀਬ ਸਕੂਲ ਜਿਹੜੇ ਆ ਉਹ ਚੱਲ ਰਹੇ ਆ।
ਜੇ ਕੱਲ੍ਹ ਨੂੰ ਹੁਣ ਇਹ ਅੱਜ ਪੰਜਾਹ ਉਹਨਾਂ ਦੇ ਸਕੂਲ ਖੁੱਲ੍ਹੇ ਨੇ, ਕੱਲ੍ਹ ਨੂੰ ਸੌ ਖੁੱਲ੍ਹ ਗਿਆ, ਇਹਦਾ ਮਤਲਬ ਵੀ ਫਿਰ ਅੱਜ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਬਰਾਬਰ ਕੁਰਸੀ ਡਾਹੀ ਆ, ਕੱਲ੍ਹ ਨੂੰ ਕੋਈ ਇਹਨਾਂ ਨੂੰ ਉਹਦੇ ਉੱਤੇ ਕੁਰਸੀ ਡਾਹੁਣ ਦਾ ਹੱਕ ਮਿਲ ਜੂਗਾ ਜੇ ਸੌ ਅਕੈਡਮੀ ਖੁੱਲ੍ਹ ਗਈ। ਉਹ ਗੱਲ ਤਾਂ ਬਰਾਬਰਤਾ ਦੀ ਆ, ਅਸੀਂ ਕਰਦੇ ਹਾਂ।
ਹੂੰ
ਇਹ ਹੁਕਮਨਾਮਾ ਜਾਰੀ ਕਰਦੇ ਵੀ ਕੁਰਸੀ ਲਾ ਕੇ ਬੈਠੇ, ਜਾਂ ਫਿਰ ਇਹ ਉਹਨਾਂ ਨੂੰ ਤਲਬ ਕਰੋ ਉੱਥੇ ਬੁਲਾ ਕੇ ਆ ਜਿਹੜੀ ਉਹਦੀ ਪੰਥਕ ਰਵਾਇਤ ਨੂੰ ਸਜ਼ਾ ਲਾਓ, ਕੁਛ ਤਾਂ ਕਰੋ। ਤੁਹਾਡਾ ਚੁੱਪ ਕੀ ਕਹਿੰਦਾ, ਪੰਥ ਕੀ ਕਹਿ ਰਿਹਾ? ਸਾਡੇ ਪਿਤਾ ਫਾਦਰ ਬਾਬਾ ਚੜ੍ਹਤ ਸਿੰਘ ਦੇ ਪੁਲਿਸ ਨੇ ਅੱਠ ਗੋਲੀਆਂ ਮਾਰੀਆਂ, ਸਰੀਰ ਪਾੜਤਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਹੈਗੇ ਨੇ ਸਪੀਚ ਕਰਦੇ ਨੇ, ਉਹਨਾਂ ਨੇ ਤਾਂ ਕਦੇ ਨਹੀਂ ਕਿਹਾ ਵੀ ਸਾਨੂੰ ਉੱਥੇ ਦਰਬਾਰ ਸਾਹਿਬ 'ਚ ਕੁਰਸੀ ਲਾ ਕੇ ਬਿਠਾ ਦਿਓ। ਸਾਰੇ ਥਾਵੇਂ ਗਏ ਆ, ਇਹ ਕਹਿੰਦੇ ਕੀ ਕੀਤਾ ਅਸੀਂ? ਉਹ ਬੇਅਦਬੀ ਕਰਨ ਵਾਲੀ ਵੱਢ ਕੇ ਟੰਗ ਦਿੱਤੀ, ਉਹੀ ਅਸੀਂ। ਜਿਹਨੇ ਜਾਣਾ ਜਾ ਸਕਦਾ, ਇੱਥੋਂ ਬਹੁਤ ਚਲੇ ਗਏ ਆ, ਅਸੀਂ ਨਹੀਂ ਛੱਡਦੇ ਜਿੰਨਾ ਚਿਰ ਭਾਈ ਜਗਤਾਰ ਸਿੰਘ ਹਵਾਰਾ ਵਾਪਸ ਨਹੀਂ ਆ ਜਾਂਦੇ, ਚਾਹੇ ਸਾਨੂੰ ਤਿੰਨ ਸਾਲ ਕੀ ਚਾਹੇ ਜਿੰਨਾ ਮਰਜ਼ੀ ਸਮਾਂ ਬੈਠਣਾ ਪਵੇ। ਇਹ ਤੇਰੇ ਮਨ ਦਾ ਭੁਲੇਖਾ, ਇਹ ਤੈਨੂੰ ਕੱਢ ਦਿੰਨੇ ਆ।
ਇਹ ਬਾਬਾ ਸੁਖਦੇਵ ਸਿੰਘ ਕਹਿੰਦੇ ਭੁੱਚੋਂ ਵਾਲੇ ਇਨੀ ਦਿਨੀ ਵਿਵਾਦਾਂ ਦੇ ਵਿੱਚ ਨੇ। ਵਿਵਾਦਾਂ ਦੇ ਵਿੱਚ ਕਿਉਂ ਨਾ ਹੋਣ, ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬੈਠੇ ਹੋਏ ਨੇ। ਸਪਸ਼ਟੀਕਰਨ ਆਇਆ ਕਿ ਨਾਲ ਕੀਰਤਨੀ ਵੀ ਤਾਂ ਬਹਿੰਦੇ ਆ ਜਦੋਂ ਕੀਰਤਨ ਕਰਦੇ ਹੁੰਦੇ ਆ, ਪਰ ਸਵਾਲ ਇੱਥੇ ਇਹ ਨਿਕਲਦਾ ਹੈ ਕਿ ਤੁਸੀਂ ਉਸ ਵੇਲੇ ਕੀਰਤਨ ਕਰ ਰਹੇ ਸੀਗੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੈਠੇ ਹੋਏ ਸੀਗੇ। ਲਗਾਤਾਰ ਉਹਨਾਂ ਦੇ ਹੱਕ ਦੇ ਵਿੱਚ ਕਈ ਐਸਜੀਪੀਸੀ ਦੇ ਮੈਂਬਰ, ਭਾਵੇਂ ਉਹਨਾਂ ਚੋਂ ਗੁਰਚਰਨ ਸਿੰਘ ਗਰੇਵਾਲ ਹੈ, ਭਾਵੇਂ ਕਰਨੈਲ ਸਿੰਘ ਪੀਰ ਮੁਹੰਮਦ ਹੈ, ਇਹ ਬਿਆਨ ਦੇ ਰਹੇ ਨੇ। ਕਈ ਸਾਬਕਾ ਜਿਹੜੇ ਪੁਲਿਸ ਅਫਸਰ ਨੇ ਉਹ ਵੀ ਬਿਆਨ ਦੇ ਰਹੇ ਨੇ। ਹਾਲਾਂਕਿ ਇਹ ਪੱਖ ਵਿਰੋਧ ਦਾ ਨਹੀਂ ਹੈਗਾ ਕਿ ਵੀ ਉਹਨਾਂ ਦੇ ਹੱਕ 'ਚ ਕੋਈ ਬੋਲੇ, ਉਹਨਾਂ ਦੇ ਗਲਤ ਕੋਈ ਵਿਰੋਧ 'ਚ ਕੋਈ ਬੋਲੇ। ਇਹ ਮਸਲਾ ਹੈ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੈਠਣ ਦਾ ਕਿ ਕੁਰਸੀ ਲਾ ਕੇ ਬਹਿ ਸਕਦੇ ਆ ਜਾਂ ਨਹੀਂ ਬਹਿ ਸਕਦੇ। ਮੁੱਦਾ ਚੁੱਕਿਆ ਬਾਬਾ ਰਾਜਾ ਰਾਜ ਸਿੰਘ ਜੀ ਹੋਰਾਂ ਨੇ, ਗੱਲਬਾਤ ਕਰਦੇ ਆ, ਕਿਉਂਕਿ ਕਹਿੰਦੇ ਜਦੋਂ ਤੋਂ ਆਪਦੇ ਵੱਡੇ ਹੁੰਦੇ ਨੇ ਨਾਲ ਉਹ ਬੈਠੇ ਹੁੰਦੇ ਨੇ, ਕਈ ਵਾਰ ਗੁਰੂ ਗ੍ਰੰਥ ਸਾਹਿਬ ਦੇ ਕੋਲ ਹੀ ਬਹਿ ਜਾਂਦੇ ਨੇ ਜਾ ਕੇ, ਸਾਰੀਆਂ ਚੀਜ਼ਾਂ ਪੀੜਾ ਪੂੜਾ ਵੀ ਲੱਗਿਆ ਹੁੰਦਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਕਿਉਂ ਇਹ ਮਸਲਾ ਚੁੱਕਣਾ ਪਿਆ, ਕਿਉਂ ਇਹ ਕਹਿਣਾ ਪਿਆ ਕਿ ਵੀ ਗੁਰੂ ਗ੍ਰੰਥ ਸਾਹਿਬ ਦੇ ਉਹ ਦੋਖੀ ਨੇ, ਸਭ ਬਰਾਬਰ ਬੈਠੇ ਹੋਏ ਨੇ, ਇਸ ਤਰੀਕੇ ਦੇ ਨਾਲ ਇਹ ਕੁਰਸੀ ਲਾ ਕੇ ਨਹੀਂ ਬਹਿਣਾ ਚਾਹੀਦਾ ਗੁਰੂ ਮਹਾਰਾਜ ਦੇ ਬਰਾਬਰ?
ਦੇਖੋ, ਜਿਹੜਾ ਕੋਈ ਗੁਰੂ ਕਾ ਸਿੱਖ ਆ, ਉਹ ਕਿਵੇਂ ਕਹਿ ਦੂ, ਕੋਈ ਬੈਠ ਦੇਖ ਕੇ ਜਰ ਲੂ ਜਾਂ ਕਹਿ ਦੂਗਾ ਵੀ ਤੁਸੀਂ ਕੁਰਸੀ ਲਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਬੈਠੋ। ਇੱਕ ਵੀਡੀਓ ਜਿਹੜੀ ਕਈ ਦਿਨਾਂ ਤੋਂ ਘੁੰਮਦੀ ਸੀ, ਨਹੀਂ ਪੰਜ ਸੱਤ ਦਿਨ ਕੋਈ ਵੇਲਿਆ ਸੀ, ਦੇਖੀ ਗਿਆ, ਫਿਰ ਹਾਰ ਕੇ ਸਾਨੂੰ ਬੋਲਣਾ ਪਿਆ ਵੀ ਸਾਡੇ ਸਾਰਿਆਂ ਦੀ ਜ਼ਮੀਰਾਂ ਮਰ ਗਈਆਂ। ਇੱਕ ਸਾਧ ਕੁਰਸੀ ਤੇ ਬਹਿ ਕੇ ਗੁਰੂ ਸਾਹਿਬ ਦੇ ਬਰਾਬਰ ਬਹਿ ਗਿਆ, ਉਹਨੂੰ ਕਹਿਣ ਵਾਲਾ ਕੋਈ ਜੰਮਿਆ ਹੀ ਕੋਈ ਨਹੀਂ। ਮੈਂ ਪੁੱਛਣਾ ਚਾਹੁੰਦਾ ਸਾਰੇ ਜਿਹੜੇ ਸਿੱਖ ਆਪਦੇ ਆਪ ਨੂੰ ਕਹਾਉਂਦੇ ਨੇ ਵੀ ਗੁਰੂ ਸਾਹਿਬ ਦੇ ਬਰਾਬਰ ਕੁਰਸੀ ਲਾਉਣੀ ਜਾਇਜ਼ ਆ? ਇਹ ਗੱਲ ਦਾ ਮੈਨੂੰ ਜਵਾਬ ਦਿਓ। ਜੇ ਉਹਦੀ ਸਾਧ ਦੀ ਸਿਹਤ ਕੋਈ ਖਰਾਬ ਹੈ, ਬਾਹਰੇ ਬੈਠ ਸਕਦਾ ਸਪੈਸ਼ਲ। ਉਹ ਜਿਹੜੀ ਵੀਡੀਓ ਆ, ਜਿਹੜੀ ਉਹ ਫੋਟੋ ਆ, ਇਹ ਕਹਿੰਦੇ ਨੇ ਵੀ ਉਹ ਗਲਤ ਤਰੀਕੇ ਨਾਲ ਖਿੱਚੀ ਗਈ। ਖਿੱਚੀ ਕੀ ਨੇ, ਉਹਨਾਂ ਦੇ ਕਿਸੇ ਸੇਵਾਦਾਰ ਨੇ ਖਿੱਚੀ ਹੋਣੀ, ਹੋਰ ਕੀ ਉੱਥੇ ਕੋਈ ਵਿਰੋਧੀ ਖਿੱਚਣ ਚੱਲਿਆ ਗਿਆ। ਫਿਰ ਕੀਰਤਨ ਕਰਨ ਦਾ ਮਸਲਾ ਹੋਰ ਆ। ਕੀਰਤਨ ਕਰਨ ਵਾਲੇ ਫੋਟੋ ਵਿੱਚ ਇੱਕ ਧਿਆਨ ਨਾਲ ਦੇਖੋ, ਤੁਸੀਂ ਦੇਖ ਸਕਦੇ ਹੋ, ਕੀਰਤਨ ਕਰਨ ਵਾਲੇ ਦੂਜੀ ਸਾਈਡ ਤੇ ਬੈਠੇ ਨੇ, ਰਾਗੀ ਸਿੰਘ ਦੂਜੀ ਸਾਹਮਣੇ ਬੈਠੇ ਨੇ, ਉਹ ਫੋਟੋ ਦੇ ਵਿੱਚ ਦਿਖਾਈ ਦੇ ਰਹੇ ਨੇ। ਤੇ ਇਹ ਬਾਬਾ ਆਪ ਕੁਰਸੀ ਦੇ ਉੱਤੇ ਸਪੈਸ਼ਲ ਤੌਰ ਤੇ ਕੇਲੇ ਵੰਡ ਰਿਹਾ। ਇਹ ਕਿਵੇਂ ਜਿਹੜੇ ਸਿੱਖ ਨੇ, ਗੁਰੂ ਕੇ ਸਿੱਖ ਨੇ ਜਿਹੜੇ, ਉਹ ਕਿਵੇਂ ਇਹਨੂੰ ਬਰਦਾਸ਼ਤ ਕਰ ਲੈਣਗੇ? ਤੇ ਸਾਡਾ ਦੁਖੀ ਹੋਇਆ ਹਿਰਦਾ। ਹੁਣ ਮੈਂ ਦੱਸੋ, ਸਾਡਾ ਕਿਤੇ ਉੱਥੇ ਨਾਨਕਸਰ ਸੰਪਰਦਾ ਜਾਂ ਭੁੱਚੋ ਵਾਲੇ ਕਹਿੰਦੇ ਨੇ, ਹੁਣ ਅੱਜ ਇੱਕ ਬਿਆਨ ਸੁਣਿਆ ਸੀ, ਉਹ ਕਹਿੰਦੇ ਸਾਡੀ ਨਾਨਕਸਰ ਦੇ ਨਾਲ ਤਾਂ ਊਂ ਮੇਲ ਜੋਲ ਆ, ਸਾਡੀ ਸੰਪਰਦਾ ਹੀ ਨਹੀਂ ਹੈਗੀ। ਉਹਨਾਂ ਨੂੰ ਕਿਉਂ ਵਿੱਚ ਘੜੀਸਦੇ ਹੋ ਨਾਨਕਸਰ ਵਾਲਿਆਂ ਨੂੰ? ਉੱਥੇ ਨਾਨਕਸਰ ਠਾੜ ਉਹਨਾਂ ਦਾ ਲਿਖਾਈ ਹੁੰਦਾ ਭੁੱਚੋ ਨਾਨਕਸਰ, ਸਾਰਿਆਂ ਨੂੰ ਪਤਾ, ਇਹ ਤੋਂ ਹੀ ਭੱਜਣ ਲੱਗੇ ਉਹ। ਤੇ ਫਿਰ ਉਹਨਾਂ ਦਾ ਗੱਲਾਂ ਦਾ ਅਸੀਂ ਕਿਹਾ, ਹਾਂ ਮੈਂ ਤਿੱਖੇ ਬੋਲ ਵੀ ਬੋਲੇ। ਜਦੋਂ ਕੋਈ ਗੁਰੂ ਸਾਹਿਬ ਦਾ ਨਿਰਾਦਰ ਕਰੂਗਾ, ਜਿਹੜਾ ਕੋਈ ਸਿੱਖ ਆ, ਹਰੇਕ ਦਾ ਹਿਰਦਾ ਬਲੂੰਦਰਿਆ ਜਾਂਦਾ। ਇਹ ਤੋਂ ਪਹਿਲਾਂ ਵੀ ਜਿਹੜੀਆਂ ਇਹ ਆਪ ਹੁਦਰੀਆਂ ਪਖੰਡੀ ਸਾਧਾਂ ਨੇ ਕਰੀਆਂ ਨੇ, ਉਹਦੇ ਵਿੱਚ ਦੇਖੋ ਆਪਣੇ ਕਾਂਡ ਹੋਇਆ ਜਿਹੜਾ ਆਪਣੇ ਨਿਰੰਕਾਰੀ ਕਾਂਡ ਸੀ, ਉਹ ਉਹ ਇਹੀ ਸੀਗਾ।
ਗੁਰਬਚਨਾ, ਗੁਰਬਚਨੇ ਦੀ ਤੁਸੀਂ ਗੱਲ ਕਰ ਰਹੇ ਹੋ, ਗੁਰੂ ਸਾਹਿਬ ਆਪਣੇ ਆਪ ਨੂੰ ਗੁਰੂ ਮੰਨਣ ਲੱਗ ਗਿਆ ਸੀਗਾ ਵੀ ਮੇਰੀ ਬਾਣੀ ਜਿਹੜੀ ਆ ਉਹ ਪੜ੍ਹਿਆ ਕਰੋ। ਉਹ ਜਥੇਦਾਰ ਰਣਜੀਤ ਸਿੰਘ ਹੋਰਾਂ ਨੇ ਉਹ ਕਰਨਾ ਪਿਆ ਸਾਰਾ।
ਗੁਰੂ ਸਾਹਿਬ ਦੇ ਬਰਾਬਰ ਗੱਦੀ ਲਾ ਕੇ ਬਹਿੰਦਾ ਸੀਗਾ। ਹੁਣ ਉਹ ਸਿੰਘ ਰੋਕਣ ਤਾਂ ਹੀ ਗਏ ਸੀ ਨਾ, ਫੌਜਾ ਸਿੰਘ ਹੋਣੀ ਤੇਰਾਂ ਸਿੰਘ ਮਾਰਦੇ ਸੀ। ਫਿਰ ਉਦੋਂ ਬਾਅਦ ਸੌਦਾ ਸਾਧ ਨੇ ਸਵਾਂਗ ਰਚਿਆ।
ਮਲਕ ਵੀ ਉਹਨੇ ਆਪਦਾ ਉਹ ਗੁਰੂ ਸਾਹਿਬ ਦਾ ਸ- ਸਵਾਂਗ ਧਾਰ ਲਿਆ, ਬਾਣੀ ਬਾਣਾ ਪਾ ਲਿਆ ਵੀ ਮੈਂ ਗੁਰੂ ਬਣਦਾ ਸੀਗਾ, ਸਰਬਤ ਘੋਲ ਲਿਆ ਵੀ ਮੈਂ ਅੰਮ੍ਰਿਤ ਤਿਆਰ ਕਰ ਲਿਆ।
ਗੁਰੂ ਗੋਬਿੰਦ ਸਿੰਘ ਜੀ ਦਾ।
ਤੇ ਸਿੱਖਾਂ ਦੇ ਮਨਾਂ ਨੂੰ ਕਿੱਡੀ ਉਹ ਲੱਗੀ, ਅੱਜ ਤੱਕ ਜਿਹੜੀ ਹੈਗੀ ਲੜਾਈ ਚੱਲ ਰਹੀ ਆ, ਅੱਜ ਤੱਕ ਕੇਸ ਪੈਂਡਿੰਗ ਪਏ ਨੇ।
ਹੂੰ ਹੂੰ
ਤੇ ਉਹਨਾਂ ਵਿਵਾਦਾਂ ਦੇ ਵਿੱਚ ਵੀ ਇਸੇ ਕਰਕੇ ਉਹਤੇ ਵੀ ਉਹ ਬੇਅਦਬੀ ਹੋ ਗਈ, ਉਹਨੇ ਗੁਰੂ ਸਾਹਿਬ ਦੀ ਬਰਾਬਰੀ ਕਰੀ, ਬਰਾਬਰੀ ਦਾ ਮਸਲਾ ਆ ਗਿਆ ਨਾ।
ਹੂੰ ਹੂੰ
ਹੋਰ ਵੀ ਬਹੁਤ ਸਾਰੇ ਭਨਿਆਰਾਂ ਨਾਲ ਲਾ ਲਓ,
ਹੂੰ
ਉਹ ਕਲਗੀ ਲਾਉਣ ਲੱਗ ਗਏ, ਗੁਰੂ ਸਾਹਿਬ ਦੇ ਹੁਕਮਾਂ ਦੀ ਅਦੂ ਅਦੂਲੀ ਕੀਤੀ। ਜੇ ਕਲਗੀ ਲਾਏ ਤਾਂ ਕੀ ਹੋਇਆ?
ਹੂੰ
ਪੂਰੇ ਸਿੱਖ ਜਗਤ ਦੇ ਵਿੱਚ ਰੋਸ ਹੋਇਆ, ਉਹ ਸਾਰਾ ਕੁਝ ਹੋਇਆ।
ਹੂੰ
ਇੱਥੇ ਮਸਲਾ ਕੁਰਸੀ ਡਾਉਣ ਦਾ, ਬਰਾਬਰਤਾ ਦਾ, ਅਸੀਂ ਉਹ ਗੱਲਾਂ ਕਰਨਾ ਚਾਹੁੰਦੇ ਹਾਂ।
ਉਹ ਤਾਂ ਕਹਿੰਦੇ ਕੀਰਤਨੀ ਵੀ ਬੈਠੇ ਹੁੰਦੇ ਆ ਨਾਲ, ਕਹਿੰਦੇ ਉਹਨਾਂ ਤੋਂ ਬੈਠਿਆ ਨਹੀਂ ਜਾਂਦਾ, ਐਕਸੀਡੈਂਟ ਹੋਇਆ, ਇਸ ਕਰਕੇ ਉਹਨਾਂ ਨੇ ਕੁਰਸੀ ਜਿਹੜੀ ਉੱਥੇ ਨਾਲ ਲਾਈ ਹੋਈ ਸੀਗੀ, ਬੈਠੇ ਹੋਏ ਸੀਗੇ। ਕਹਿੰਦੇ ਇਹ 'ਚ ਤਾਂ ਮਸਲਾ ਹੀ ਨਹੀਂ ਕੋਈ, ਕਹਿੰਦੇ ਅਸੀਂ ਤਾਂ ਸੇਵਾ ਕਰ ਰਹੇ ਹਾਂ ਗੁਰੂ ਮਹਾਰਾਜ ਦੀ, ਬਾਕੀ ਕਹਿੰਦੇ ਸਾਡੇ ਬੋਲ ਦੇਖ ਲਓ ਤੇ ਬਾਬਿਆਂ ਦੇ, ਕਹਿੰਦੇ ਅਸੀਂ ਤਾਂ ਜਾਣਦੇ ਨਹੀਂ ਉਹ ਕੌਣ ਨੇ, ਕਹਿੰਦੇ ਕਿਸ ਤਰੀਕੇ ਦੇ ਬਿਆਨ ਦੇ ਰਹੇ ਆ।
ਬਈ ਅਸੀਂ ਤਾਂ ਦੇਖੇ ਗੱਲ ਤੇ ਇੱਥੇ ਦੇਖੋ, ਜੇ ਨਹੀਂ ਜਾਣਦੇ ਫਿਰ ਨਾ ਜਾਣਨਾ, ਸਾਰਿਆਂ ਨੂੰ ਪਤਾ ਹੀ ਆ।
ਹੂੰ ਹੂੰ
ਅਸੀਂ ਇੱਥੇ ਬੇਅਦਬੀ ਦਾ ਮਸਲਾ ਲਾਈ ਬੈਠੇ ਹਾਂ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਗਾ।
ਹੂੰ ਹੂੰ
ਇੱਕ ਉਹਨਾਂ ਦਾ ਇੱਕ ਹਰਚਰਨ ਸਿੰਘ ਬਾਬਾ ਕੋਈ, ਉਹ ਬਿਆਨ ਦੇ ਰਿਹਾ ਸੀਗਾ ਅੱਜ, ਮੈਂ ਸੁਣ ਰਿਹਾ ਸੀਗਾ ਕਿ ਹੋਰ ਤਾਂ ਬਾਬਾ ਰਾਜਾ ਰਾਜ ਸਿੰਘ ਨੂੰ ਕੋਈ ਗੱਲ ਨਹੀਂ ਲੱਭੀ, ਹੁਣ ਉੱਥੇ ਸੰਗਤ ਨਹੀਂ ਜਾਂਦੀ, ਹੁਣ ਉਹ ਮੋਰਚਾ ਛੱਡ ਕੇ ਭੱਜਣ ਨੂੰ ਤਿਆਰ ਆ, ਹੁਣ ਇੱਧਰਲੇ ਪਾਸੇ ਚਾਰ ਪੈਸੇ ਬਣ ਜਾਣਗੇ। ਮੈਂ ਉਸ ਬਾਬੇ ਨੂੰ ਕਹਿਣਾ ਚਾਹੁੰਦਾ, ਸਾਨੂੰ ਕਿਸੇ ਪੈਸਿਆਂ ਦੀ ਲੋੜ ਨਹੀਂ ਹੈਗੀ।
ਹੂੰ ਹੂੰ
ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਦਾ ਮਸਲਾ ਲੈ ਕੇ ਬੈਠੇ ਹਾਂ, ਸਖਤ ਕਾਨੂੰਨ ਬਣਾਉਣ ਵਾਸਤੇ ਬੈਠੇ ਹਾਂ, ਪੌਣੇ ਤਿੰਨ ਸਾਲ ਹੋ ਗਏ ਬੈਠਿਆਂ ਨੂੰ, ਤੇ ਬੰਦੀ ਸਿੰਘਾਂ ਦੀ ਰਿਹਾਈ ਤੇ ਸੁਣ ਲਾ ਕੰਨ ਖੋਲ ਕੇ, ਤੁਸੀਂ ਇੱਥੇ ਇੱਕ ਰਾਤ ਕੱਟ ਕੇ ਦੇਖੋ ਆ ਕੇ।
ਹੂੰ ਹੂੰ ਹੂੰ
ਪੌਣੇ ਤਿੰਨ ਸਾਲ ਹੋ ਗਏ, ਅਸੀਂ ਨਹੀਂ ਜਾਂਦੇ ਹੈਗੇ, ਸਾਨੂੰ ਕੋਈ ਲਾਲਚ ਨਹੀਂ ਹੈਗਾ ਤੁਹਾਡੇ ਪੈਸਿਆਂ ਦਾ ਵੀ ਅਸੀਂ ਤੁਹਾਡੇ ਨਾਲ ਸਮਝੌਤੇ ਕਰ ਲਾਂਗੇ ਪੈਸੇ, ਚਾਲ ਫਲਾਨੇ ਸੇ ਲੜ ਲੈ ਲਏ, ਮੈਨੂੰ ਸਾਬਤ ਕਰੋ ਕਿਹੜੇ ਤੇ ਇੰਨੇ ਮਸਲੇ ਆਏ ਨੇ।
ਹੂੰ
ਅਸੀਂ ਬੇਅਦਬੀਆਂ ਦੇ ਹਰੇਕ ਮਸਲੇ ਦੇ ਵਿੱਚ ਗਏ ਹਾਂ, ਕਿੱਥੇ ਨਹੀਂ ਗਏ ਅਸੀਂ।
ਹੂੰ ਹੂੰ
ਇਹ ਤਾਂ ਹੁਣ ਆਗੂ ਭੱਜ ਗਏ, ਅਸੀਂ ਕੀ ਕਰੀਏ?
ਹੂੰ
ਅਸੀਂ ਤਾਂ ਪੂਰੀ ਤਨ ਕੋਈ ਮੈਂ ਕੋਈ ਆਗੂ ਤਾਂ ਨਹੀਂ ਹੈਗਾ ਪ੍ਰਮੁੱਖ ਵੀ ਐਂ ਕਰਕੇ ਮੈਂ ਮੋਰਚਾ ਲਾਇਆ ਜਾਂ ਹੋਰ ਗੱਲ, ਅਸੀਂ ਤਾਂ ਸਹਾਇਕ ਬਣ ਕੇ ਗਏ ਹਾਂ।
ਹੂੰ
ਸਾਡੇ ਇੱਕ ਸਾਲ ਉੱਥੇ ਬੈਠੇ ਰਹੇ ਹਾਂ, ਤੇ ਇਹ ਉੱਥੇ ਬੈਠੇ ਨੇ ਸਾਲ ਭਰ, ਤੇ ਹੁਣ ਇੱਥੇ ਹੋਏ ਆ ਹੈਂ।
ਹੂੰ ਹੂੰ
ਅਸੀਂ ਤਾਂ ਕੋਈ ਗੱਲ ਨਹੀਂ ਹੈਗੀ ਸਾਨੂੰ ਪੈਸਿਆਂ ਦੇ ਲਾਲਚ ਦੀ, ਨਾ ਅਸੀਂ ਇਹ ਮੋਰਚਾ ਅੱਜ ਛੱਡੀਏ ਨਾ ਛੱਡੀਏ ਕੱਲ੍ਹ ਨੂੰ।
ਹੂੰ ਹੂੰ
ਸੁਣ ਲਾ ਸੁਖਦੇਵ ਸਿਆਂ, ਕੀ ਆ ਤੇਰਾ ਨਾਂ, ਜਿਹੜਾ ਵੀ ਉਹਨਾਂ ਨੂੰ ਬਿਆਨ ਦਿੰਦਾ ਸੀਗਾ ਵੀ ਮੋਰਚਾ ਛੱਡ ਕੇ ਭੱਜਣ ਨੂੰ ਫਿਰਦਾ।
ਹੂੰ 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 ਹੂੰ
ਅਸ ਜਿਹਨੇ ਜਾਣਾ ਜਾ ਸਕਦਾ, ਇੱਥੋਂ ਬਹੁਤ ਚਲੇ ਗਏ ਆ, ਅਸੀਂ ਨਹੀਂ ਛੱਡਦੇ ਜਿੰਨਾ ਚਿਰ ਭਾਈ ਜਗਤਾਰ ਸਿੰਘ ਹਵਾਰਾ ਵਾਪਸ ਨਹੀਂ ਆ ਜਾਂਦੇ, ਚਾਹੇ ਸਾਨੂੰ ਤਿੰਨ ਸਾਲ ਕੀ ਚਾਹੇ ਜਿੰਨਾ ਮਰਜ਼ੀ ਸਮਾਂ ਬੈਠਣਾ ਪਵੇ।
ਹੂੰ ਹੂੰ ਇਹ ਤੁਹਾਨੂੰ ਤੁਹਾਨੂੰ ਇਕੱਲਿਆਂ ਨੂੰ ਪਰੇਸ਼ਾਨੀ ਹੈ ਜਾਂ ਬਾਕੀਆਂ ਨੂੰ ਵੀ ਪਰੇਸ਼ਾਨੀ ਹੈ?
ਇਹ ਤੇਰੇ ਮਨ ਦਾ ਭੁਲੇਖਾ, ਇਹ ਤੈਨੂੰ ਕੱਢ ਦਿੰਨੇ ਆ।
ਐਸਜੀਪੀਸੀ ਦੇ ਜਿਹੜੇ ਮੈਂਬਰ ਨੇ ਗੁਰਚਰਨ ਸਿੰਘ ਗਰੇਵਾਲ, ਉਹ ਤਾਂ ਕਹਿ ਰਹੇ ਆ ਕਿ ਵੀ ਉਹਨਾਂ ਨੇ ਤਾਂ ਕੰਮ ਬੜੇ ਕਰਵਾਏ ਹੋਏ ਨੇ, ਉਹਨਾਂ ਬਾਰੇ ਉਹਨਾਂ ਦੀ ਬੜੀਆਂ ਸੇਵਾਵਾਂ ਨੇ, ਬਹੁਤ ਸਾਰੇ ਕੰਮ ਕੀਤੇ ਹੋਏ ਨੇ। ਦੂਜੇ ਪਾਸੇ ਕਰਨੈਲ ਸਿੰਘ ਪੀਰ ਮੁਹੰਮਦ ਕਹਿ ਰਹੇ ਨੇ ਕਿ ਇਹਨਾਂ ਦੀਆਂ ਸੇਵਾਵਾਂ ਬਹੁਤ ਸਾਰੀਆਂ ਨੇ। ਫਿਰ ਉਹ ਤਾਂ ਐਸਜੀਪੀਸੀ ਦੇ ਨਾਲ ਜੁੜੇ ਹੋਏ ਨੇ, ਉਹ ਤਾਂ ਬਿਆਨ ਦੇ ਰਹੇ ਨੇ, ਉਹਨਾਂ ਦੇ ਬਿਆਨ ਠੀਕ ਨੇ ਤਾਂ ਜਾਂ ਤੁਸੀਂ ਵੈਸੇ ਹੀ ਕਹਿ ਰਹੇ ਹੋ ਇਸ ਤਰੀਕੇ?
ਦੇਖ, ਮੈਂ ਉਹਨਾਂ ਨੂੰ ਹਰਚਰਨ ਸਿੰਘ ਜਿਹੜਾ ਉਹ ਗਰੇਵਾਲ ਆ, ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਨਾ, ਪੀਰ ਮੁਹੰਮਦ ਸਾਹਿਬ ਨੂੰ ਜਾਂ ਹੋਰ ਜਿਹੜੇ ਉਹਨਾਂ ਦੇ, ਇੱਕੋ ਹੀ ਗੱਲ ਉਹਨਾਂ ਨੇ ਫਾਇਦਾ, ਇਹਨਾਂ ਨੇ ਪੰਜਾਹ ਤਾਂ ਅਕੈਡਮੀਆਂ ਖਾਨੀ ਬਵੰਜਾ ਖੋਲ੍ਹਤੀਆਂ, ਸਕੂਲ ਖੋਲ੍ਹੇ ਨੇ, ਪੰਜਾਹ ਸਾਲ ਹੋ ਗਏ ਇਹਨਾਂ ਨੂੰ ਸੇਵਾ ਕਰਦੇ ਨੂੰ, ਫਲਾਣੇ ਥਾਵੇਂ ਸੇਵਾ ਕਰੀ।
ਹੂੰ
ਅਸੀਂ ਕਦੋਂ ਅਸੀਂ ਮਾੜਾ ਤਾਂ ਨਹੀਂ ਕਹਿੰਦੇ।
ਹੂੰ
ਜੇ ਉਹਨਾਂ ਕੋਲੇ ਹੈਗਾ ਧਨ ਦੌਲਤ, ਸੰਗਤ ਦਿੰਦੀ ਆ ਤਾਂ ਹੀ ਉਹ ਅੱਗੇ ਦਿੰਦੇ ਨੇ।
ਹੂੰ
ਫਿਰ ਦੂਸਰਾ ਨੰਬਰ, ਜੇ ਕੱਲ੍ਹ ਨੂੰ ਹੁਣ ਇਹ ਅੱਜ ਪੰਜਾਹ ਉਹਨਾਂ ਦੇ ਸਕੂਲ ਖੋਲ੍ਹੇ ਨੇ, ਕੱਲ੍ਹ ਨੂੰ ਸੌ ਖੁੱਲ੍ਹ ਗਿਆ, ਇਹਦਾ ਮਤਲਬ ਵੀ ਫਿਰ ਅੱਜ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਬਰਾਬਰ ਕੁਰਸੀ ਡਾਹੀ ਆ, ਕੱਲ੍ਹ ਨੂੰ ਕੋਈ ਇਹਨਾਂ ਨੂੰ ਉਹਦੇ ਉੱਤੇ ਕੁਰਸੀ ਡਾਹੁਣ ਦਾ ਹੱਕ ਮਿਲ ਜੂਗਾ ਜੇ ਸੌ ਅਕੈਡਮੀ ਖੁੱਲ੍ਹ ਗਈ।
ਹੂੰ
ਉਹ ਗੱਲ ਤਾਂ ਬਰਾਬਰਤਾ ਦੀ ਆ, ਅਸੀਂ ਕਰਦੇ ਹਾਂ, ਉਸ ਗੱਲ ਦੇ ਤਾਂ ਆਉਂਦੇ ਨਹੀਂ, ਕਹਾਣੀਆਂ ਪਾਈ ਜਾਂਦੇ ਨੇ, ਉਹ ਹੋ ਗਿਆ ਜੀ, ਆਹ ਹੋ ਗਿਆ।
ਹੂੰ ਹੂੰ ਹੂੰ
ਠੀਕ ਹੈ ਨਾ? ਜਿਹੜੀ ਗੱਲ ਆ ਕਰਨ ਵਾਲੀ, ਉਹ ਪੰਥ ਤੋਂ ਮਾਫੀ ਮੰਗਣੀ ਚਾਹੀਦੀ ਗੁਰੂ ਸਾਹਿਬ ਤੋਂ ਵੀ ਅੱਗੇ ਤੋਂ ਅਸੀਂ ਨਹੀਂ ਕਰਦੇ, ਨਹੀਂ ਕਰਦੇ।
ਹੂੰ ਉਹ ਤਾਂ ਕਹਿ ਰਹੇ ਕਿ ਮੈਂ ਮਾਫੀ ਮੰਗਦਾ, ਉਹ ਕਹਿ ਵੀ ਰਹੇ ਆ ਮਾਫੀ ਮੰਗਦਾ, ਜੇ ਤਖਤ ਸਾਨੂੰ ਬੁਲਾਉਂਦਾ ਤੇ ਬਹੁਤ ਵਧੀਆ ਗੱਲ ਹੈ, ਕਹਿੰਦੇ ਵੀ ਤਖਤ ਤੋਂ ਹੁਕਮ ਆਊਗਾ ਤੁਸੀਂ ਜਾਵਾਂਗੇ ਕਹਿੰਦੇ।
ਮੰਗੇ ਮਾਫੀ ਮੰਗਣ, ਜੇ ਮੰਗ ਲੈਣ,
ਹੂੰ
ਮੰਗ ਲੈਣ ਮਾਫੀ। ਅਸੀਂ ਕਦੋਂ ਕਹਿੰਦੇ ਵੀ ਉਹ ਅੱਗੇ ਤੋਂ ਵੀ ਅਸੀਂ ਨਹੀਂ ਬਹਿੰਦੇ।
ਹੂੰ
ਜੇ ਹੁਣ ਉਹ ਤਾਂ ਕਹਿੰਦੇ ਵੀ ਅਸੀਂ ਤਾਂ ਐਂ ਕੁਰਸੀ ਲਾਵਾਂ, ਅਸੀਂ ਤਾਂ ਬਰਾਬਰ ਹੀ ਬੈਠਾਂਗੇ, ਸਾਡੀ ਭਾਵਨਾ ਨਹੀਂ ਹੈਗੀ, ਉਹ ਨਹੀਂ ਹੋਗੀ, ਕੁਰਸੀ ਤਾਂ ਨਹੀਂ ਅਸੀਂ ਲੱਗਣ ਦਿੰਦੇ, ਕੁਰਸੀ ਤਾਂ ਨਹੀਂ ਲਾ ਸਕਦੇ।
ਹੂੰ ਹੂੰ
ਜਾਂ ਕੁਰਸੀ ਰੱਖ ਲਓ ਜਾਂ ਗੁਰੂ ਗ੍ਰੰਥ ਸਾਹਿਬ ਰੱਖ ਲਓ, ਇੱਕ ਤਾਂ ਸਾਡੇ ਕੋਲ ਤਾਂ ਇਹੀ ਮਕਸਦ ਆ।
ਹੂੰ
ਠੀਕ ਆ ਨਾ? ਬਾਕੀ ਜਿਹੜੇ ਗੁਰੂ ਵਾਲੇ ਨੇ, ਜਿਹੜੇ ਪਿਆਰ ਵਾਲੇ ਨੇ, ਉਹ ਸਾਰੇ ਇਹਦੇ ਵਿੱਚ ਜਿਹੜੇ ਹੈਗੇ ਨੇ ਉਹ ਇਸ ਮੁੱਦੇ 'ਤੇ ਬੋਲ ਰਹੇ ਨੇ।
ਹੂੰ
ਤੇ ਜਿਹੜੇ ਬਾਕੀ ਤੁਸੀਂ ਉਹ ਐਸ ਜੀ ਪੀ ਸੀ ਦੇ ਮੈਂਬਰਾਂ ਦੀ ਗੱਲ ਕਰਦੇ ਹੋ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਸੌਦਾ ਸਾਧ ਨੂੰ ਮਾਫੀ ਤੁਸੀਂ ਵੀ ਦਿੱਤੀ ਸੀਗੀ, ਬਾਨਵੇਂ ਲੱਖ ਸ਼੍ਰੋਮਣੀ ਕਮੇਟੀ ਦੇ ਤੁਸੀਂ ਗੁਰੂ ਘਰ ਦੇ ਖਰਚੇ ਨੇ ਤੇ ਕਿੱਥੇ ਕਿੱਥੇ ਕੀ ਨਹੀਂ ਕਰਾਇਆ।
ਹੂੰ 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 ਹੂੰ
ਸੌਦਾ ਸਾਧ ਨੂੰ ਮਾਫੀ ਦੇ ਕੇ ਤੁਸੀਂ ਕੀ ਕਰਾਇਆ?
ਹੂੰ
ਚੁੱਪ ਉਦੋਂ ਤੁਸੀਂ ਉਸੇ ਲਾਈਨ ਚੋਂ ਆਏ, ਬਾਦਲ ਦਲੀਏ ਤਾਂ ਹੈਗੇ ਸਾਰੇ ਇਹ
ਹੂੰ
ਹੈਂ।
ਹੂੰ
ਇਹ ਕੀ ਕਰਨਗੇ ਨੇ ਇਹ? ਫਿਰ ਐਂ ਕਰ, ਮੈਂ ਗੁਰਚਰਨ ਸਿੰਘ ਗਰੇਵਾਲ ਨੂੰ ਕਹਿਣਾ, ਤੂੰ ਐਸ ਜੀ ਪੀ ਸੀ ਦੇ ਵਿੱਚ ਮੈਂਬਰ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਹੁਕਮਨਾਮਾ ਜਾਰੀ ਕਰਾ ਦੇ ਵੀ ਜਿਹੜਾ ਕੋਈ ਮਰਜ਼ੀ ਭਾਈ ਕੁਰਸੀ ਡਾਹ ਲੇ, ਉਹਨੂੰ ਕੋਈ ਰੋਕੇ ਨਾ, ਕੋਈ ਬੋਲੇ ਨਾ, ਕਹਿ ਕਰੇ ਹੁਕਮਨਾਮਾ ਜਾ ਵੀ ਜਥੇਦਾਰ ਕਰਤਾ ਸਹੀ।
ਹੂੰ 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 ਮਤਲਬ ਕੋਈ ਮਰਜ਼ੀ ਗੁਰੂ ਦੇ ਬਰਾਬਰ ਬੈਠੇ, ਕੋਈ ਮਰਜ਼ੀ ਕਿਸੇ ਤਰੀਕੇ ਨਾਲ ਚੱਲੇ, ਹੁਕਮਨਾਮਾ ਜਾਰੀ ਹੋ ਜਾਏ ਤਖਤ ਤੋਂ ਵੀ ਗਰੇਵਾਲ ਸਾਹਿਬ ਕਹਿ ਦੇਣ।
ਹਾਂ ਹਾਂ, ਕਹਿ ਕਹਿਣ ਜੇ ਤੈਨੂੰ ਇੰਨੀ ਹਮਾਇਤ ਲੱਗਦੀ ਆ ਇਹਨਾਂ ਦੀ, ਕਹਿ ਦੇਣੇ ਫਿਰ ਕਰਾ ਲੈਣ ਹੁਕਮਨਾਮਾ ਜਾਰੀ।
ਹੂੰ
ਸਭ ਤੋਂ ਵੱਡੇ ਸਵਾਲ ਤਾਂ ਇਹ ਨੇ ਵੀ ਅਕਾਲ ਤਖਤ ਸਾਹਿਬ ਜਥੇਦਾਰ ਹਜੇ ਤੱਕ ਨਹੀਂ ਬੋਲਿਆ।
ਹੂੰ
ਆ ਦਲਜੀਤ ਦੋਸਾਂਝ ਦਾ ਮਾਮਲਾ ਦੋ ਤਿੰਨ ਦਿਨਾਂ ਤੋਂ ਆਇਆ, ਉਹਦੇ ਉੱਤੇ ਬਿਆਨ ਲੱਗ ਗਏ। ਇਹ ਐਡਾ ਵੱਡਾ ਵਿਵਾਦ ਬਣ ਰਿਹਾ ਕੁਰਸੀ ਦਾ ਮਾਮਲਾ, ਤੇ ਉਹਦੇ ਉੱਤੇ ਕੋਈ ਨਹੀਂ ਬੋਲ ਰਿਹਾ, ਉਹਦੇ ਉੱਤੇ ਇੱਕ ਵੀ ਬਿਆਨ ਨਹੀਂ ਆਇਆ। ਫਿਰ ਇਹਦਾ ਮਤਲਬ ਕੀ ਸਮਝਦੇ ਹੋ ਤੁਸੀਂ?
ਹੂੰ
ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੱਸ ਸਕਦੇ ਨੇ। ਹੁਣ ਤਾਂ ਹੁਣ ਤਾਂ ਨਿਹੰਗ ਸਿੰਘਾਂ ਨੇ ਵੀ ਬਣਾ ਲਿਆ, ਹੁਣ ਕੋਈ ਨਾ ਕੋਈ ਇਸ ਤੇ।
ਤੁਸੀਂ
ਮੈਂ ਜਥੇਦਾਰ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ, ਦੇਖੋ ਤੁਸੀਂ ਇਹ ਸਾਨੂੰ ਇੱਕੋ ਹੀ ਸਵਾਲ ਦਾ ਜਵਾਬ ਦੇ ਦਿਓ, ਹੁਕਮ ਕਰ ਦਿਓ, ਜਾਂ ਤਾਂ ਉੱਥੇ ਆਪਣੇ ਇਹ ਹੁਕਮਨਾਮਾ ਜਾਰੀ ਕਰ ਦਿਓ ਵੀ ਕੁਰਸੀ ਲਾ ਕੇ ਬੈਠੇ, ਜਾਂ ਫਿਰ ਇਹ ਉਹਨਾਂ ਨੂੰ ਤਲਬ ਕਰੋ ਉੱਥੇ ਬੁਲਾ ਕੇ ਆ ਜਿਹੜੀ ਉਹਦੀ ਪੰਥਕ ਰਵਾਇਤਾਂ ਨੂੰ ਸਜ਼ਾ ਲਾਓ। ਕੁਛ ਤਾਂ ਕਰੋ। ਤੁਹਾਡਾ ਚੁੱਪ ਕੀ ਕਹਿੰਦਾ, ਪੰਥ ਕੀ ਕਹਿ ਰਿਹਾ, ਸੰਗਤ ਕੀ ਕਹਿ ਰਹੀ ਆ? ਦਿਨ ਪ੍ਰਤੀ ਦਿਨ ਰੋਸ ਵੱਧਦਾ ਜਾ ਰਿਹਾ ਸੰਗਤ ਦੇ ਵਿੱਚ। ਕੁਛ ਉਹਨਾਂ ਦਾ ਜਿਹੜੇ ਉਹਨਾਂ ਦੇ ਨਾਲ ਮੇਲ ਮਿਲਾਪ ਆ, ਉਹ ਕਹਾਣੀਆਂ ਪਾ ਪਾ ਦੱਸ ਰਹੇ ਨੇ। ਜਿੰਨੀਆਂ ਦੀਆਂ ਵੀ ਕੈਸਟਾਂ ਆਉਂਦੀ, ਜਿੰਨੇ ਵੀ ਬੋਲ ਕੋਈ ਬੈਠਾ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਸਾਡਾ ਬਾਬਾ ਚੰਗਾ, ਸਾਡਾ ਬਾਬਾ ਐਂ ਆ, ਸਾਡੇ ਬਾਬੇ ਨੇ ਐਂ ਕਰਿਆ, ਉਹਨਾਂ ਦੇ ਚੈਨਲ ਨੇ
ਹੂੰ
ਤੇ ਕਮੈਂਟ ਉਹਦੇ ਥੱਲੇ ਪੜ੍ਹ ਕੇ ਦੇਖ ਲਿਓ,
ਹੂੰ
ਲੋਕ ਕੀ ਕਹਿ ਰਹੇ ਨੇ, ਸੰਗਤ ਕੀ ਚਾਹੁੰਦੀ ਆ। ਤੁਸੀਂ ਲੋਕਾਂ ਨੇ ਦੱਸਣਾ ਨਾ ਫਤਵਾ, ਤਾਂ ਸੰਗਤ ਨੇ ਦੇਣਾ ਹੁੰਦਾ ਫਤਵਾ। ਕਮੈਂਟ ਉਹਨਾਂ ਦੇ ਚੈਨਲਾਂ ਤੇ ਉਹ ਬੋਲ ਰਹੇ ਨੇ, ਸੰਗਤ ਕੀ ਕਹਿ ਰਹੀ ਆ? ਸੰਗਤ ਕਹਿ ਰਹੀ ਹੈ ਕੁਰਸੀ ਦਾ ਮਸਲਾ, ਉਸ ਤੇ ਗੱਲ ਕਰੋ।
ਹੂੰ
ਜਿਹੜੀ ਗੱਲ ਆ ਉਹ ਕਰਦੇ ਨਹੀਂ ਤੁਸੀਂ।
ਹੂੰ
ਬਾਬਾ ਆਪ ਬੋਲ ਰਿਹਾ ਇੱਕ, ਤੁਸੀਂ ਉਹਦਾ ਕਲਿੱਪ, ਉਹ ਇੱਥੇ ਕਿਤੇ ਗਿਆ ਸੀ ਦੀਵਾਨ ਦੇ ਵਿੱਚ ਸਪਸ਼ਟੀ, ਜਿਹਦੇ ਕਹਿੰਦੇ ਸਾਡੇ ਬਾਬਿਆਂ ਨੇ ਸਪਸ਼ਟੀਕਰਨ ਦੇਤਾ, ਉਹਦੇ ਵਿੱਚ ਲੋਕਾਂ ਦੇ ਕਮੈਂਟ ਪੜ੍ਹ ਲਓ।
ਹੂੰ ਤੁਸੀਂ ਇਹ ਵੀ ਕਿਹਾ ਸੀਗਾ ਕਿ ਵੀ ਉਧਰ ਭੁੱਚੋ ਵਾਲੀ ਸਾਈਡ ਨੂੰ ਜਾਓਗੇ ਵੀ ਵੀ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਜੇ ਨਾ ਸਪਸ਼ਟੀਕਰਨ ਜਾਂ ਮਾਫੀ ਮੰਗੀ ਗਈ, ਤੁਹਾਡੇ ਤੁਹਾਡੇ ਕੋਲੋਂ ਇਹ ਹੈ ਕਿ ਵੀ ਉਹ ਫਿਰ ਕਾਨੂੰਨ ਕਹੇਗਾ ਕਿ ਵੀ ਕਾਨੂੰਨ ਨੂੰ ਹੱਥ 'ਚ ਲੈ ਰਹੇ ਹੋ ਤੁਸੀਂ?
ਬਿਲਕੁਲ। ਦੇਖੋ, ਜਾਵਾਂਗੇ ਅਸੀਂ, ਜਾਵਾਂਗੇ ਅਸੀਂ, ਕਦੋਂ ਹਟਦੇ ਹਾਂ ਅਸੀਂ?
ਹੂੰ
ਇਹ ਉਹਨਾਂ ਨੂੰ ਹਫ਼ਤੇ ਦਾ ਇੱਕ ਟਾਈਮ ਦਿੱਤਾ ਵੀ ਗੁਰਪੁਰਬ ਆ ਕੇ, ਗੁਰਪੁਰਬ ਤੋਂ ਬਾਅਦ ਅਸੀਂ ਪਹਿਲਾਂ ਹੀ ਬੋਲਿਆ ਵੀ ਗੁਰਪੁਰਬ ਤੋਂ ਬਾਅਦ ਜਾਵਾਂਗੇ।
ਹੂੰ ਹੂੰ
ਇੱਕੋ ਹੀ ਗੱਲ ਹੋ ਗਈ ਬਸ, ਗੁਰੂ ਗ੍ਰੰਥ ਸਾਹਿਬ ਜਾਂ ਕੁਰਸੀ, ਦੋਨਾਂ ਚੋਂ ਇੱਕ ਰੱਖ ਲੈਣ।
ਹੂੰ ਫਿਰ ਉਹ ਬੈਠਣਗੇ ਕਿੱਥੇ ਫਿਰ ਉਹ?
ਦੇਖੋ, ਉਹਦਾ ਸੋਲੂਸ਼ਨ ਨਿਕਲ ਸਕਦਾ ਸਾਰਾ ਕੁਛ, ਪੀੜਾ ਬਣਾ ਲੈਣ, ਕੋਈ ਹੋਰ ਮੂਹੜਾ ਬਣ ਸਕਦਾ, ਪੀੜਾ ਬਣ ਸਕਦਾ, ਸਾਰਾ ਕੁਝ ਸਾਡਾ ਉੱਥੇ ਸਾਰਾ ਕੁਝ ਹੋ ਸਕਦਾ, ਜਿਹੜਾ ਕੁਝ ਨਹੀਂ ਹੁੰਦਾ।
ਉੱਥੇ ਨਾਲ ਹੀ ਬੈਠ ਸਕਦੇ ਆ? ਹੂੰ
ਜੇ ਹੁਣ ਤੁਸੀਂ ਬਰਾਬਰ ਦਾ ਕੁਰਸੀ ਤੇ ਫੋਟੋ ਤਾਂ ਦੇਖੋ, ਵੀਡੀਓ ਦੇਖ ਲਓ, ਉਹ 'ਚ ਕਿਹੜਾ ਕੋਈ ਝੂਠ ਆ? ਫਿਰ ਉਹ ਸਪੈਸ਼ਲ ਬੈਠਾ ਉਸ ਵੀਡੀਓ ਦੇ ਵਿੱਚ, ਕੋਈ ਕੀਰਤਨ ਨਹੀਂ ਹੈਗਾ,
ਹੂੰ ਹੂੰ
ਕੋਈ ਕੀਰਤਨ ਤਾਂ ਕਰਦੇ ਨਹੀਂ ਉਹ।
ਹੂੰ
ਕੋਈ ਵੀਲ ਚੇਅਰ ਹੋਵੇ ਹੋਰ, ਫਿਰ ਅਸੀਂ ਮੰਨ ਸਕਦੇ ਵੀ ਹਾਂ ਵੀ ਵੀਲ ਚੇਅਰ ਆ ਬਈ, ਇਹ ਗਲਤ ਆ।
ਹੂੰ ਹੁਣ ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਉੱਥੇ ਜਾਤ ਪਾਤ ਵੀ ਕਹਿੰਦੇ ਕਿ ਪਰਖੀ ਜਾਂਦੀ ਹੈ ਕਈ ਵਾਰ, ਵੀ ਕਈ ਉੱਚੀ ਨੀਵੀਂ ਜਾਤ ਵਾਲ ਇਸ ਤਰੀਕੇ ਦੇ ਨਾਲ ਵੀ ਲੰਗਰ 'ਤੇ ਵੀ ਵਿਤਕਰਾ ਰੱਖਿਆ ਜਾਂਦਾ, ਇਹ ਵੀ ਗੱਲਾਂ ਨਿਕਲ ਰਹੀਆਂ ਨੇ। ਇੱਕ ਪੱਤਰਕਾਰ ਨੇ ਵੀ ਸਵਾਲ ਕੀਤਾ ਸੀਗਾ ਉੱਥੇ ਜਾ ਕੇ ਪੁੱਛੋ ਮੰਡੀ ਵਾਲੇ।
ਬਿਲਕੁਲ, ਜਦੋਂ ਕਿਤੇ ਜਾਤ ਪਾਤ ਦਾ ਕੀੜਾ ਵੜ ਜੇ ਨਾ, ਮੁਸ਼ਕਲ ਹੁੰਦਾ ਕੱਢਣਾ।
ਹੂੰ
ਹੁਣ ਚਾਹੇ ਦਿਖਾਵੇ ਮਾਤਰ ਉੱਥੇ ਚੱਕਤਾ ਉਹਨਾਂ ਨੇ, ਫਿਰ ਵੀ ਜਿਹੜੇ ਬੰਦੇ ਨੇ ਉੱਥੇ ਉਹਨਾਂ ਦੇ ਕਰਦੇ ਨੇ ਚਾਹੇ।
ਹੂੰ ਆਇਆ ਤੁਹਾਡੇ ਧਿਆਨ 'ਚ ਆਇਆ ਇਹੋ ਜਿਹਾ ਮਸਲਾ ਕਿ ਕਰਦੇ ਆ?
ਬਿਲਕੁਲ, ਵੀ ਤੁਸੀਂ ਜਿਹੜੇ ਜਦ ਤੁਸੀਂ ਨਾ ਭਾਈ ਸਾਹਿਬ, ਤੁਸੀਂ ਕਮੈਂਟ ਪੜ੍ਹੋ ਲੋਕਾਂ ਦੇ,
ਹੂੰ
ਉਹ ਦੱਸ ਰਹੇ ਨੇ।
ਹੂੰ
ਉਹ ਦੱਸੀ ਜਾਂਦੇ ਨੇ ਸਾਰਾ ਕੁਝ ਵੀ ਸਾਡੇ ਨਾਲ ਕੀਤਾ ਆਹ ਹੋਇਆ, ਉੱਥੇ ਅਸੀਂ ਜਾਂਦੇ ਰਹੇ ਹਾਂ।
ਹੂੰ ਹੂੰ
ਲੋਕ ਆਪ ਮੁਹਾਰੇ ਦੱਸ ਰਹੇ ਨੇ ਜਿਨ੍ਹਾਂ ਨਾਲ ਵਿਤਕਰੇ ਹੋਏ ਨੇ।
ਹੂੰ
ਇੱਕ ਦਾ ਤਾਂ ਇਹ ਵੀ ਆਇਆ ਸੀਗਾ ਵੀ ਪਤਾ ਨਹੀਂ ਮੈਨੂੰ ਉਹਦਾ ਨਾਮ ਭੁੱਲ ਗਿਆ, ਅਰਨੋ ਮੰਡੀ ਦਾ ਬੰਦਾ, ਉਹਦਾ ਇਹ ਲਿਖਿਆ ਹੋਇਆ ਸੀ ਅਰਨੋ ਮੰਡੀ, ਇਹਨਾਂ ਦਾ ਜਪ ਤਪ ਦਾ ਸਮਾਗਮ ਸੀ ਪਤਾ ਨਹੀਂ ਪੈਂਤੀ ਦਿਨਾਂ ਦਾ, ਇਕੱਤੀ ਕਿ ਚਾਲੀ ਦਿਨਾਂ ਦਾ।
ਹੂੰ ਹੂੰ
ਉਹ ਕਹਿੰਦਾ ਮੇਰਾ ਹਜੇ ਤੱਕ ਦੋ ਲੱਖ ਰੁਪਈਆ ਨਹੀਂ ਦਿੱਤਾ, ਮੇਰਾ ਦੋ ਲੱਖ ਰੁਪਈਆ ਹੀ ਦਬਾ ਦਿਓ ਇਹਨਾਂ ਤੋਂ, ਸਮਾਗਮ ਦਾ ਕਰਕੇ ਭੱਜ ਗਏ।
ਹੂੰ ਹੂੰ
ਇੱਕ ਪਾਸੇ ਮੈਂ ਮੈਸਾਂ ਗੱਲ ਦੇਣ ਦੀਆਂ ਗੱਲਾਂ ਕਰਦੇ ਨੇ, ਅਕੈਡਮੀਆਂ ਖੋਲ੍ਹਣ ਦੀਆਂ, ਜੇ ਇਹੋ ਜਿਹੇ ਗਰੀਬਾਂ ਦਾ ਪੈਸਾ ਮਾਰਨਗੇ।
ਹੂੰ ਹੂੰ
ਕਈ ਬੰਦੇ ਇਹ ਵੀ ਕਹਿ ਰਹੇ ਸਾਡਾ ਕਾ- ਸਾਡਾ ਕਾਲਾ ਰੰਗ ਦੇਖ ਕੇ ਮੋੜਤਾ ਉੱਥੋਂ।
ਹੂੰ
ਕਮੈਂਟ ਪੜ੍ਹੋ ਤੁਸੀਂ, ਉਹ ਦੱਸ ਰਹੇ ਨੇ ਲੋਕ ਆ ਵੀ ਜਾਣਗੇ ਜਦੋਂ ਖੁੱਲ੍ਹ ਕੇ ਸਾਹਮਣੇ।
ਹੂੰ ਤੁਹਾਡੇ ਕੋਲ ਆਇਆ ਕੋਈ ਹੁਣ ਤੱਕ?
ਤੇ ਸਾਡੇ ਕੋਲ ਇੱਕ ਬੰਦਾ ਵੀ ਆਇਆ ਸੀਗਾ ਇੱਥੇ, ਉਹ ਪੱਤਰਕਾਰ ਵੀ ਆਇਆ ਸੀ, ਕਹਿੰਦਾ ਅਸੀਂ ਬੰਦਾ ਸਪੈਸ਼ਲ ਭੇਜਿਆ ਸੀ, ਬਾਹਾਂ ਫੜ ਕੇ ਟਾਲਤਾ ਉਹਨੇ। ਹੈ ਤਾਂ ਹੈਗਾ। ਜੇ ਇਹਨਾਂ ਨੇ ਅੱਜ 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 ਇੱਕ Interview ਚੱਲੇ, ਉਹਦੇ ਵਿੱਚ ਆਪ ਬੋਲ ਰਿਹਾ ਬਾਬਾ ਵੀ ਕਹਿ ਰਿਹਾ ਵੀ ਸਾਡੇ ਪਹਿਲਾਂ ਮਹਾਂਪੁਰਖਾਂ ਦਾ ਅਸੀਂ ਜਦੋਂ ਹੀ ਹੁੰਦੇ ਸੀ ਐ ਚੱਕਤਾ ਕੰਮ, ਇਹਨਾਂ ਦੇ ਪਹਿਲਾਂ ਲੱਗੇ ਹੁੰਦੇ ਸੀਗੇ ਨਾ।
ਹੂੰ ਹੂੰ ਹੂੰ
ਜਿੱਥੇ ਕੇਰਾਂ ਜਾਤ ਪਾਤ ਹੋ ਜੇ ਨਾ, ਉਹਨਾਂ ਨੂੰ ਕੱਢਣਾ ਬਹੁਤ ਮੁਸ਼ਕਲ ਆ। ਜੇ ਤੁਸੀਂ ਉੱਥੋਂ ਲੋਕਾਂ ਨੂੰ ਦਿਖਾਵੇ ਮਾਤਰ ਲ- ਉੱਥੋਂ ਹਟਾ ਦੋਗੇ ਚੀਜ਼ਾਂ, ਪਰ ਜਿਹੜੇ ਮਨ ਦੇ ਵਿੱਚ ਤੁਹਾਡੇ ਅ, ਜ਼ਹਿਰ ਉਗਲੀ ਹੋਈ ਆ ਨਾ, ਉਹ ਨਹੀਂ ਨਿਕਲਦੀ।
ਹੂੰ ਹੂੰ
ਕਾਲੇ ਬੰਦਿਆਂ ਨੂੰ ਫੜ ਕੇ ਮਜ਼੍ਹਬੀ। ਇੱਕ ਇੱਕ ਹੋਰ ਕਮੈਂਟ ਆਇਆ ਸੀਗਾ ਉਹਦੇ ਵਿੱਚ ਬਈ ਇੱਕ ਕਹਿੰਦੇ ਕੋਈ ਅ, ਉਹ ਲੈਣ ਗਿਆ, ਇੱਟਾਂ ਦੀ ਟਰਾਲੀ ਦੇਣ ਗਿਆ ਬੰਦਾ,
ਹੂੰ
ਤੇ ਇੱਟਾਂ ਦੀ ਟਰਾਲੀ ਭਰੀ ਹੋਈ ਸੀ, ਉਹਨੇ ਜਾ ਕੇ ਕਿਤੇ ਗਰਮੀ ਹੋਣੀ ਵੀ ਮੈਨੂੰ ਪਾਣੀ ਪਿਆ ਦਿਓ।
ਹੂੰ
ਉਹ ਕਹਿੰਦਾ ਤੁਹਾਡਾ ਘੜਾ ਉੱਥੇ ਪਿਆ,
ਹੂੰ
ਉਹ ਘੜੇ ਚੋਂ ਪੀ ਲਾ ਪਾਣੀ।
ਹੂੰ
ਉਹ ਕਹਿੰਦਾ ਮੁੜ ਕੇ ਮੈਂ ਉਹਨੇ ਟਰਾਲੀ ਛੇੜੀ ਨਾਲ ਇੱਟਾਂ ਲਾਹੀਆਂ ਨਾਲ ਮੁੜ ਕੇ ਚਲਿਆ ਗਿਆ।
ਹੂੰ
ਜੇ ਲੋਕਾਂ ਨਾਲ ਵਾਪਰੀਆਂ ਨੇ ਘਟਨਾਵਾਂ ਤਾਂ ਹੀ ਕਹਿੰਦੇ ਨੇ ਨਾ ਲੋਕ।
ਹੂੰ
ਗੁਰੂ ਸਾਹਿਬ ਤਾਂ ਕਹਿ ਰਹੇ ਨੇ ਮਾਨਸਿਕ ਦਾ ਸਭ ਏਕੇ ਪਹਿਚਾਨਬੋ।
ਹੂੰ
ਜਾਤ ਪਾਤ ਤਾਂ ਖਤਮ ਹੋਣੀ ਚਾਹੀਦੀ, ਆਉਣੀ ਨਹੀਂ ਚਾਹੀਦੀ। ਹੁਣ ਜੇ ਉਹਨਾਂ ਨੇ ਮੀਡੀਆ ਕਰਕੇ ਜਾਂ ਉਹ ਕਰਕੇ ਹਟਾ ਲਿਆ, ਮਨਾਂ ਦੇ ਵਿੱਚੋਂ ਖੋਟ ਵੀ ਕੱਢਣਾ,
ਹੂੰ ਹੂੰ
ਫੇਰ ਗੱਲ ਬਣੂਗੀ ਨਾ।
ਹੂੰ
ਨਿਰਾ ਪੂਰਾ ਮੈਨੂੰ ਤਾਂ ਨਹੀਂ ਕਹੀ ਜਾਣ ਵੀ ਆਏ ਆ ਕਰਦਾ, ਸਾਡੀ ਕੋਈ ਨਿੱਜੀ ਲੜਾਈ ਨਹੀਂ ਹੈਗੀ ਉੱਥੇ, ਹੁਣ ਤੱਕ ਨਹੀਂ ਅਸੀਂ ਬੋਲੇ, ਪਹਿਲਾਂ ਦੇਖੀ ਜਾਂਦੇ ਤੇ ਸਾਰੇ ਗੁਰੂ ਦੀ ਜਦੋਂ ਮਰਜ਼ਾਦਾ ਦੀ, ਗੁਰੂ ਦੀ ਗ੍ਰੰਥ ਤੇ ਪੰਥ ਦੀ ਗੱਲ ਆ ਜੇ ਨਾ, ਜਿਹੜੇ ਉਹ ਲੋਕ ਉਹਨਾਂ ਦੀ ਹਮਾਇਤ ਕਰਦੇ ਨੇ, ਉਹਨਾਂ ਦੀ ਹਮਾਇਤ ਦੇ ਵਿੱਚ ਆਉਂਦੇ ਨੇ, ਮੈਂ ਸਿਰਫ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਤੁਸੀਂ ਗੁਰੂ ਇਹ ਤੁਹਾਨੂੰ ਇਹ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਇਹ ਗੁਰੂ ਗ੍ਰੰਥ ਇਹ ਅਕਾਲ ਤਖਤ ਸਾਹਿਬ ਦਾ ਵੀ ਹੁਕਮ ਆ ਵੀ ਦਰਬਾਰ ਦੇ ਵਿੱਚ ਕੁਰਸੀਆਂ ਨਹੀਂ ਲੱਗਣੀਆਂ ਚਾਹੀਦੀਆਂ।
ਸਿਧਾਂਤ ਦੀ ਗੱਲ ਹੈ। ਹੂੰ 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 ਹੂੰ
ਤੁਸੀਂ ਇਹ ਹੁਕਮਨਾਮੇ ਨੂੰ ਸ- ਮੰਨਦੇ ਹੋ ਜਾਂ ਨਹੀਂ ਮੰਨਦੇ?
ਹੂੰ
ਤਖਤ ਦਾ ਹੁਕਮਨਾਮਾ ਜਾਰੀ ਹੋਇਆ ਜਾਂ ਨਹੀਂ ਹੋਇਆ,
ਹੂੰ
ਇਹ ਦੱਸਣ।
ਹੂੰ
ਤੁਸੀਂ ਕਿਵੇਂ ਉਹਨੂੰ ਮਾਨਤਾ ਦੇਈ ਜਾਂਦੇ ਹੋ ਵੀ ਤੁਸੀਂ ਇਹ ਐਂ ਹੋ ਗਿਆ, ਸਰੀਰ ਟੁੱਟ ਗਿਆ, ਨਾ ਬੈਠਣਾ।
ਹੂੰ
ਫਿਰ ਇਹਨਾਂ ਨੇ ਇੱਕ ਫੋਟੋ ਬਾਰੇ ਜਾਰੀ ਕਰੀ, ਉਹਦੇ ਵਿੱਚ ਸੰਤ ਦਿਖਾਇਆ ਬੈੱਡ ਤੇ ਅ, ਜਦੋਂ ਐਕਸੀਡੈਂਟ ਹੋਇਆ, ਗੱਡੀ ਦੀਆਂ ਫੋਟੋਆਂ ਪਾਈਆਂ ਹੋਈਆਂ ਨੇ, ਇਹਨਾਂ ਦੇ ਚੈਨਲ ਤੋਂ ਪਾਈਆਂ ਹੋਈਆਂ ਨੇ, ਤੇ ਉਹਦੇ ਥੱਲੇ ਕਮੈਂਟ ਪੜ੍ਹ ਲਏ ਲੋਕਾਂ ਦੇ।
ਹੂੰ ਹੂੰ
ਉਹਦੇ ਥੱਲੇ। ਅੱਛਾ, ਜਿਹਦਾ ਸਰੀਰ ਟੁੱਟਿਆ ਹੋਵੇ ਇਹਦਾ ਮਤਲਬ ਇੱਕ ਸੰਤ ਨੇ,
ਝੂਲਾ ਵੀ।
ਮੈਂ ਤੁਹਾਨੂੰ ਦੱਸਦਾ, ਸੈਫਲਾਬਾਦ ਤੋਂ ਨੇ ਬਾਬਾ ਲੀਡਰ ਸਿੰਘ,
ਹੂੰ
ਉਹਨਾਂ ਦਾ ਜਿਹੜਾ ਹੈਗਾ ਲੱਤਾਂ ਜਿਹੜੀਆਂ ਹੈਗੀਆਂ ਨੇ ਕਮਜ਼ੋਰ ਨੇ ਬਚਪਨ ਤੋਂ ਹੀ ਮੰਨ ਲਾ ਲਓ, ਉਹ ਵੀਲ ਚੇਅਰ 'ਤੇ ਉਹ ਤਾਂ ਤੁਰਿਆ ਵੀ ਜਾਂਦਾ, ਉਹ ਵੀਲ ਚੇਅਰ 'ਤੇ ਜਾਂਦੇ ਨੇ, ਰੋੜ ਕੇ ਲਿਜਾਂਦੇ ਨੇ।
ਹੂੰ
ਅਸੀਂ ਕਈ ਵਾਰੀ ਉੱਥੇ ਦਰਸ਼ਨ ਕਰਨ ਗਏ ਹਾਂ, ਕਈ ਵਾਰੀ ਉਹ ਪ੍ਰਵਚਨ ਵੀ ਕਰਦੇ ਨੇ, ਹੋਰ ਵੀ ਕਈ ਸਮਾਂ 'ਤੇ ਮਿਲਦੇ ਹਾਂ।
ਹੂੰ
ਮੈਂ ਉਹਨਾਂ ਨੂੰ ਨਹੀਂ ਦੇਖਿਆ ਕਦੇ ਕੁਰਸੀ 'ਤੇ ਬੈਠਿਆਂ ਨੂੰ ਵੀ ਦਰਬਾਰ 'ਚ ਕੁਰ ਫਿਰ ਉਹਨਾਂ ਦਾ ਜਮੀ ਲੱਤਾਂ ਹੀ ਹੈਗੀਆਂ, ਉਹਨਾਂ ਚੱਕ ਕੇ ਵਿਚਾਰਿਆਂ ਨੂੰ ਬਿਠਾਉਂਦੇ ਨੇ, ਅਤੇ ਉਹਨਾਂ ਨੇ ਤਾਂ ਕਦੇ ਨਹੀਂ ਕੁਰਸੀ ਲਾਈ ਬਾਬਾ ਲੀਡਰ ਸਿੰਘ ਨੇ।
ਹੂੰ ਹੂੰ
ਸਾਡੇ ਪਿਤਾ ਫਾਦਰ ਬਾਬਾ ਚੜ੍ਹਤ ਸਿੰਘ ਦੇ ਪੁਲਿਸ ਨੇ ਅੱਠ ਗੋਲੀਆਂ ਮਾਰੀਆਂ, ਸਰੀਰ ਪਾੜਤਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਹੈਗੇ ਨੇ ਸਪੀਚ ਕਰਦੇ ਨੇ, ਉਹਨਾਂ ਨੇ ਤਾਂ ਕਦੇ ਨਹੀਂ ਕਿਹਾ ਵੀ ਸਾਨੂੰ ਉੱਥੇ ਦਰਬਾਰ ਸਾਹਿਬ 'ਚ ਕੁਰਸੀ ਲਾ ਕੇ ਬਿਠਾ ਦਿਓ।
ਹੂੰ ਬਿਲਕੁਲ।
ਇਹ ਤਾਂ ਹੁਣ ਕਹਿੰਦੇ ਵੀ ਅਸੀਂ ਨਿਰਾਦਰ ਨਹੀਂ ਕੀਤਾ ਹੈਗਾ, ਸਾਡੀ ਭਾਵਨਾ ਨਹੀਂ ਸੀ। ਤੁਸੀਂ ਕਿਉਂ, ਜਦੋਂ ਪਤਾ ਵੀ ਤੁਹਾਨੂੰ ਆਹ ਚੀਜ਼ ਹੋ ਸਕਦੀ ਹੈ, ਫਿਰ ਇਹਨਾਂ ਦੀ ਬਿਆਨ ਨੇ, ਮੈਂ ਪੁੱਛਣਾ ਚਾਹੁੰਦਾ ਇਹਨਾਂ ਦੇ ਬਿਆਨਾਂ 'ਤੇ ਹੀ ਵੀ ਅਸੀਂ ਤਾਂ ਕਿਸੇ ਦੇ ਘਰ ਗਏ ਸੀਗੇ ਜਦੋਂ ਦੀ ਉਹ ਫੋਟੋ ਆ, ਉੱਥੇ ਉਹਨਾਂ ਨੇ ਕੁਰਸੀ ਲਾਤੀ,
ਹੂੰ ਹੂੰ ਹੂੰ
ਉਦੋਂ ਬਾਅਦ ਬਾਬਾ ਜੀ ਲੜੇ ਨੇ ਉਹਨਾਂ ਨਾਲ ਵੀ ਤੁਸੀਂ ਇਹ ਕੀ ਕੀਤਾ।
ਹੂੰ
ਬਾਅਦ ਦੇ ਵਿੱਚ ਲੜਨ ਦਾ ਕੀ ਫਾਇਦਾ, ਪਹਿਲਾਂ ਹੀ ਧਿਆਨ ਆਇਆ ਸੀ ਵੀ ਅਸੀਂ ਨਹੀਂ ਬੈਠਣਾ ਭਾਈ ਇੱਥੇ।
ਪਹਿਲਾਂ ਬਹਿ ਗਏ। ਹੂੰ ਹੂੰ
ਇਹਨਾਂ ਦੇ ਬਿਆਨ ਨੇ, ਇਹਨਾਂ ਦੇ ਇਹਨਾਂ ਦੇ ਆਪਦੇ ਬਿਆਨ ਨੇ, ਇਹ ਦੱਸਣ ਫਿਰ ਇਸ ਗੱਲਾਂ ਨੂੰ।
ਬਿਲਕੁਲ। ਠੀਕ ਹੈ। ਹੂੰ
ਅਸੀਂ ਸਾਡਾ ਕਿਸੇ ਨਾਲ ਕੋਈ ਨਿੱਜੀ ਉਹ ਰੌਲਾ ਨਹੀਂ ਹੈਗਾ, ਅਸੀਂ ਤਾਂ ਗੁਰੂ ਗ੍ਰੰਥ ਤੇ ਪੰਥ ਦੀ ਗੱਲ ਕਰਨੀ ਆ।
ਹੂੰ ਹੂੰ
ਅਸੀਂ ਇੱਥੇ ਬੈਠੇ ਆ, ਅਸੀਂ ਇੱਥੋਂ ਭੱਜਦੇ ਨਹੀਂ ਹੈਗੇ। ਜੇ ਇਹਨਾਂ ਦੇ ਮਨ ਦੇ ਵਿੱਚ ਭੁਲੇਖਾ ਵੀ ਚਾਰ ਦਿਨ ਉੱਧਰ ਤੁਰੇ ਆਉਂਦੇ ਆ, ਫਲਾਨਾ ਕਰ ਲੈਂਦੇ ਆ, ਇਹੋ ਜਿਹੀਆਂ ਗੱਲਾਂ ਕਰਨ ਦੀ ਵਾਧੂ ਬਾਤ ਕਰਨ ਦੀ ਲੋੜ ਨਹੀਂ ਭਾਈ। ਅਸੀਂ ਤਾਂ ਇਸੇ ਤਰ੍ਹਾਂ ਬੋਲਾਂਗੇ, ਠੀਕ ਆ ਨਾ। ਅਸੀਂ ਪੰਥ ਤੋਂ ਜਵਾਬ ਮੰਗਦੇ ਰਹਾਂਗੇ। ਅਸੀਂ ਸਾਡਾ ਸਵਾਲ ਇਹੀ ਆ ਵੀ ਕੁਰਸੀ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਹੁਣ ਇਹ ਦੱਸ ਦੇਣ, ਇਹ ਜਵਾਬ ਦੇ ਦੇਣ, ਇਹ ਤਾਂ ਗੱਲ ਹੀ ਮੁੱਕਦੀ ਆ।
ਹੂੰ ਬਿਲਕੁਲ। ਹੂੰ
ਉਸ ਗੱਲ ਤੇ ਆਉਂਦੇ ਤਾਂ ਹੈ ਨਹੀਂ, ਇਹ ਤਾਂ ਕਥਾ ਕਹਾਣੀਆਂ ਪਾਉਣ ਲੱਗ ਜਾਂਦੇ ਨੇ।
ਹੂੰ
ਬਾਕੀ ਲੋਕ ਦੱਸ ਦਿੰਦੇ ਨੇ ਇਹਨਾਂ ਦੀਆਂ ਕਥਾ ਕਹਾਣੀਆਂ ਥੱਲੇ ਲਿਖ ਕੇ ਵੀ ਤੋੜਨੀਆਂ, ਆਹੀ ਕਥਾ, ਆਹੀ ਆਹੀ ਚੀਜ਼ਾਂ ਨੇ ਤੁਹਾਡੀਆਂ, ਉਹਨਾਂ ਗੱਲਾਂ ਤੇ ਆਓ।
ਹੂੰ
ਇੱਕ ਹੋਰ ਮੈਂ ਕਹਿਣਾ ਚਾਹੁੰਦਾ, ਇਹ ਇਕੱਠੇ ਹੋ ਕੇ ਉੱਥੇ ਐਸ ਐਸ ਪੀ ਸਾਹਿਬ ਦਫ਼ਤਰ ਸਾਰੇ ਇਕੱਠੇ ਹੋ ਬਾਬਾ ਰਾਜਾ ਰਾਜ ਸਿੰਘ ਤੇ ਪਰਚਾ ਦਰਜ ਕਰ ਦਿਓ।
ਹੂੰ
ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹੱਥ ਜੋੜ ਕੇ, ਇੱਕ ਸਾਢੇ ਦਸ ਪਰਚੇ ਦਰਜ ਕਰਾ ਦਿਓ।
ਹੂੰ ਹੂੰ
ਜੇ ਗੁਰੂ ਦੀ ਖਾਤਰ, ਸੱਚ ਬੋਲਣ ਦੀ ਖਾਤਰ ਮੈਂ ਫਾਂਸੀ ਵੀ ਚੜ੍ਹ ਜਾਣਾ ਤਾਂ ਵੀ ਮੈਨੂੰ ਪਰਵਾਹ ਨਹੀਂ ਹੈਗੀ।
ਹੂੰ ਇਹ ਕਿਹਾ ਕਿਸੇ ਨੇ ਕਿ ਤੁਹਾਡੇ ਤੇ ਪਰਚਾ ਦਰਜ ਕਰਾਉਣਾ?
ਕਿਹਾ ਵੀਡੀਓ ਆਈ ਹੋਈ ਆ, ਉੱਥੇ ਇਕੱਠੇ ਹੋ ਕੇ ਗਏ ਨੇ ਐਸ ਐਸ ਪੀ ਦਫ਼ਤਰ ਦੇ ਵਿੱਚ, ਦਿੱਤਾ ਇਹਨਾਂ ਨੇ ਲਿਖ ਕੇ।
ਹੂੰ
ਮੈਂ ਉਹਨਾਂ ਨੂੰ ਬਾਬਾ ਰਾਜਾ ਸਿੰਘ ਸਾਨੂੰ ਮਾੜਾ ਹੀ ਬਚਨ ਬੋਲਦਾ, ਮੈਂ ਕਿਹਾ ਇੱਕ ਸਾਢੇ ਦਸ ਕਰਾਓ,
ਹੂੰ ਹੂੰ
ਚਾਹੇ ਮੈਨੂੰ ਫਾਂਸੀ ਤੇ ਚੜਾ ਦਿਓ, ਜੇ ਗੁਰੂ ਦੀ ਖਾਤਰ, ਸੱਚ ਬੋਲਣ ਦੀ ਖਾਤਰ ਤੁਸੀਂ ਮੈਨੂੰ ਕਹੋਗੇ ਝੁਕ ਜਾ, ਮੈਂ ਨਹੀਂ ਝੁਕਦਾ ਹੈਗਾ, ਮੈਂ ਐਂ ਬੋਲੂੰਗਾ, ਮਰਦੇ ਦਮ ਤੱਕ ਬੋਲੂੰਗਾ, ਤਿੱਖੇ ਬੋਲ ਬੋਲੂੰਗਾ, ਜਿਹੜਾ ਗੁਰੂ ਸਾਹਿਬ ਦੀ ਨਿਰਾਦਰ ਕਰੂਗਾ।
ਹੂੰ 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 ਹੂੰ
ਸਾਰੇ ਥਾਵੇਂ ਗਏ ਆ, ਇਹ ਕਹਿੰਦੇ ਕੀ ਕੀਤਾ, ਅਸੀਂ ਉਹ ਬੇਅਦਬੀ ਕਰਨ ਵਾਲੀ ਵੱਢ ਕੇ ਟੰਗ ਦਿੱਤੀ, ਉਹੀ ਅਸੀਂ।
ਹੂੰ
ਸਾਡੇ ਸਿੰਘ ਜਥੇਦਾਰ ਨਰੈਣ ਸਿੰਘ ਹੋਣੀ ਅੰਦਰ ਨੇ ਹਜੇ ਤੱਕ।
ਹੂੰ
ਬਹੁਤ ਕੁਛ ਕਰ ਦਿੰਦੇ ਆ, ਕਿਉਂ ਨਹੀਂ ਕਰਦੇ?
ਹੂੰ
ਜਿੰਨੀ ਕੁ ਸਾਡੇ ਜੇ ਸਾਡੇ ਕੋਲ ਕੋਈ ਆਮਦਨ ਨਹੀਂ, ਜੇ ਵੱਡੇ ਵੱਡੇ ਤੁਸੀਂ ਤੁਸੀਂ ਕੀ ਕਰਦਾ ਜਾ ਕੇ, ਕਿਹੜੀ ਜਗ੍ਹਾ ਤੇ ਗਏ ਹੋ, ਮੈਨੂੰ ਦੱਸੋ ਤਾਂ ਸਹੀ।
ਹੂੰ ਹੂੰ
ਫਿਰ ਇਹ ਕਹਿੰਦੇ ਸਾਡੇ ਬਹੁਤ ਮਹਾਂਪੁਰ ਨਾਨਕਸਰ ਸਾਡੇ ਹੈਗੇ ਨੇ ਲਿੰਕ, ਅਸੀਂ ਜਾਂਦੇ ਹਾਂ, ਉਹਨਾਂ ਦਾ ਸਤਿਕਾਰ ਕਰਦੇ ਹਾਂ। ਜੇ ਕੋਈ ਗਲਤ ਕਰੂ ਇਹਦਾ ਮਤਲਬ ਤੇ ਕੋਈ ਤੁਹਾਡਾ ਵੱਡਾ ਡੇਰਾ ਜਾਂ ਵੱਡੀ ਸੰਪਰਦਾ ਅਸੀਂ ਦੱਬ ਜਾਈਏ।
ਹੂੰ ਬਿਲਕੁਲ
ਮੈਂ ਦੁਬਾਰੇ ਫਿਰ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਜੇ ਕੋਈ ਹੋਰ ਸਾਧ ਹੁੰਦਾ, ਕੋਈ ਮਾੜਾ ਧੀੜਾ ਇਸ ਦੀ ਜਗ੍ਹਾ ਤੇ, ਜਿਹੜੇ ਅੱਜ ਪੰਥ ਪੰਥ ਵਾਲੇ ਕਹਿੰਦੇ ਨੇ ਵੀ ਅਸੀਂ ਪੰਥ ਵਾਲੇ ਆ, ਹੁਣ ਨੂੰ ਉਹਦਾ ਪਤਾ ਨਹੀਂ ਕੀ ਕੁਛ ਕਰ ਦਿੰਦੇ।
ਜੀ। ਹੂੰ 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 ਹੂੰ
ਉਹ ਇੱਕ ਤਕੜੀ ਸੰਪਰਦਾ ਕਨੀ ਚੱਲਦੇ, ਹਰੇਕ ਉਹਦੇ ਕਨੀ ਜਾ ਕੇ ਕਿਉਂ ਉਹਨਾਂ ਤੋਂ ਲੈ ਹੁੰਦੇ ਨੇ,
ਹੂੰ
ਸਫਾਈਆਂ ਦਿੰਦੇ ਨੇ ਜਾ ਜਾ ਕੇ। ਇਸ ਕਰਕੇ ਭਾਈ ਗੁਰੂ ਗ੍ਰੰਥ ਤੇ ਪੰਥ ਦੀ ਸਾਨੂੰ ਚਾਹੀਦੀ ਆ ਵੀ ਤੁਸੀਂ ਕੁਰਸੀ ਤੋਂ ਬੈਠਣੋਂ ਹਟਣਾ ਜਾਂ ਨਹੀਂ ਹਟਣਾ, ਇਸ ਗੱਲਾਂ ਦਾ ਜਵਾਬ ਦਿਓ, ਮਾਫੀ ਮੰਗੋ ਸੰਗਤ ਤੋਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਮਾਫੀ ਮੰਗੋ, ਪੰਜ ਪਿਆਰਿਆਂ ਦੇ ਪੇਸ਼ ਹੋ, ਉੱਥੇ ਚ ਬੁਲਾਓ, ਸਾਡੇ ਸਿੰਘ ਜਾਣਗੇ ਉੱਥੇ।
ਠੀਕ। ਹੂੰ
ਮੈਂ ਜੇ ਉਹ ਨਹੀਂ ਜਥੇਦਾਰ ਬੋਲਦਾ ਤਖਤ ਵਾਲਾ, ਸਾਡਾ ਜਥੇਦਾਰ ਤਾਂ ਭਾਈ ਜਗਤਾਰ ਸਿੰਘ ਹਵਾਰਾ ਹੈ, ਇੱਥੋਂ ਡੈਪੂਟੇਸ਼ਨ ਭੇਜ ਦਿੰਦੇ ਆ।
ਹੂੰ ਹੂੰ
ਪੰਜ ਸਿੰਘ ਜਾ ਕੇ, ਜੇ ਤੁਹਾਨੂੰ ਸਾਥੋਂ ਡਰ ਲੱਗਦਾ ਹੈ, ਅੱਬਲ ਤਾਂ ਅਸੀਂ ਜਾਵਾਂਗੇ ਨਾਲ, ਚੱਲਦੇ ਹਾਂ।
ਹੂੰ
ਉਹ ਜਿਹੜਾ ਫੌਜਾ ਜਿਹੜਾ ਜਾਂਦਾ ਦੇਖਦੇ ਹਾਂ, ਦੇਖਾਂਗੇ ਸਾਰਾ ਕੁਛ, ਪੰਥ ਉੱਥੇ ਜਾਊਗਾ।
ਠੀਕ ਠੀਕ
ਕਰੋ, ਸਾਨੂੰ ਸਾਰਾ ਕੁਛ ਮਨਜ਼ੂਰ ਆ। ਜਿਹੜੇ ਪੰਜ ਸਿੰਘ ਮਹਾਕਾਲ ਫੈਸਲਾ ਕਰ ਦੇਣਗੇ ਸਾਨੂੰ ਮਨਜ਼ੂਰ ਹੋਊਗਾ,
ਠੀਕ ਹੈ,
ਪਰ ਅਸੀਂ ਆਪਦੇ ਜਿਹੜੇ ਜਿਹੜਾ ਕੁਛ ਕਹਿਤਾ ਸੀ ਉਹਦੇ ਦ੍ਰਿੜ ਆ,
ਬਿਲਕੁਲ
ਠੀਕ ਆ ਨਾ, ਬੇਅਦਬੀ ਅਸੀਂ ਸਹਿਣ ਨਹੀਂ ਕਰ ਸਕਦੇ।
ਠੀਕ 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 ਹੈ। ਤਾਂ ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਹੈ। ਤਾਂ ਜਿਸ ਤਰੀਕੇ ਦੇ ਨਾਲ ਬਾਬਾ ਸੁਖਦੇਵ ਸਿੰਘ ਭੁੱਚੋ ਵਾਲਿਆਂ ਨੂੰ ਲੈ ਕੇ ਜਿਹੜੀ ਇਹ ਵਿਵਾਦਤ ਚੀਜ਼ਾਂ ਹੋ ਰਹੀਆਂ ਸੀਗੀਆਂ, ਉਹਨਾਂ ਨੇ ਕਿਹਾ ਕਿ ਵੀ ਸਾਡੇ ਉੱਤੇ ਇਸ ਤਰੀਕੇ ਦੇ ਨਾਲ ਜਿਹੜਾ ਟਿੱਪਾ ਟਿੱਪਣੀ ਕੀਤੀ ਜਾ ਰਹੀ ਹੈ ਬਾਬਾ ਰਾਜਾ ਰਾਜ ਸਿੰਘ ਵੱਲੋਂ। ਤਾਂ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਵੀ ਪਰਚਾ ਤੱਕ ਦਰਜ ਕਰਵਾਉਣ ਦੀ ਗੱਲ ਹੋ ਗਈ ਕਿ ਮੇਰੇ ਤੇ ਪਰਚਾ ਦਰਜ ਕਰਵਾਉਣਾ, ਪਰ ਇਹਨਾਂ ਨੇ ਇਹ ਕਿਹਾ ਕਿ ਵੀ ਬਰਾਬਰ ਨਹੀਂ ਬਹਿਣਾ। ਕੰਮ ਕੀਤੇ ਬਹੁਤ ਚੰਗੀ ਗੱਲ ਹੈ ਕਿ ਤੁਸੀਂ ਸਕੂਲ ਬਣਾ ਦਿੱਤੇ, ਤੁਸੀਂ ਸੇਵਾਵਾਂ ਕਰ ਰਹੇ ਹੋ, ਬਹੁਤ ਚੰਗੀ ਗੱਲ ਹੈ, ਕਿਸੇ ਨੂੰ ਗਰੀਬ ਦੀ ਮਦਦ ਕਰ ਰਹੇ ਹੋ, ਪਰ ਜਿੱਥੇ ਗੁਰੂ ਦੀ ਮਰਿਆਦਾ ਦੀ ਗੱਲ ਆ ਗਈ ਉੱਥੇ ਕਹਿੰਦੇ ਨਹੀਂ ਬਿਲਕੁਲ ਬਰਦਾਸ਼ਤ ਹੋਏਗਾ। ਤਾਂ ਇਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਤਸਵੀਰ ਸਾਂਝੀ ਹੁੰਦੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਜੇ ਉਹ ਸੰਪਰਦਾ ਵੱਲੋਂ ਕੋਈ ਸਾਡੇ ਨਾਲ ਸੰਪਰਕ ਕੀਤਾ ਜਾਂਦਾ, ਆਪਣਾ ਪੱਖ ਦੇਣਾ ਚਾਹੁੰਦੇ ਹੋਣ ਤਾਂ ਸਾਡੇ ਨਾਲ ਸਾਡੇ ਚੈਨਲ ਨਾਲ ਸੰਪਰਕ ਕਰ ਸਕਦੇ ਨੇ, ਆਪਣਾ ਬਿਆਨ ਆਪਣਾ ਪੱਖ ਸਾਡੇ ਨਾਲ ਰੱਖ ਸਕਦੇ ਨੇ।